ਅੱਜ ਨਾ ਮੈਥੋਂ ਬਹੁਤ ਵੱਡੀ ਭੁੱਲ ਹੋਈ ਆ ਇੱਕ। ਆਹ ਨਾ ਜਿਹੜੇ ਕਤੂਰੇ ਆ, ਇਹਨਾਂ ਦੀ ਨਾ ਮੈਂ ਘਰੋਂ ਫੀਡ ਲਿਆਉਣੀ ਭੁੱਲ ਗਿਆ। ਆਹ ਦੇਖ ਲਓ, ਚਾਰ ਪੰਜ ਨੇ, ਪੱਕੇ ਇੱਥੇ ਹੀ ਨੇ। ਆਹ ਦੇਖ ਕਿੰਨਾ ਹਨਾ ਤੇ ਉਹ ਕਰਦੇ ਆ, ਤੇ ਇਹਨਾਂ ਨੂੰ ਮਾੜਾ ਮੋਟਾ ਖਾਣ ਨੂੰ ਪਾਉਂਦੇ ਰਹਿੰਦੇ ਆ ਤਾਂ ਕਰਕੇ। ਤੇ ਹੁਣ ਮੇਰੇ ਮਨ ਨੂੰ ਆਇਆ ਬਈ ਯਾਰ ਨਹੀਂ, ਆਹ ਦੇਖ, ਆਹ ਦੇਖ ਕਿਹੜੇ ਲੋਟ, ਆਹ ਦੇਖੋ, ਆਹ ਦੇਖ ਹਨਾ। ਨਹੀਂ ਪੁੱਤ, ਬੂਟ ਗੰਦੇ ਕਰ ਦੇਗਾ। ਨੂੰ ਆਇਆ ਬਈ ਯਾਰ ਇਹਨਾਂ ਨੂੰ ਨਾ ਕੁਛ ਨਾ ਕੁਛ ਲਿਆ ਕੇ ਪਾਉਣਾ ਚਾਹੀਦਾ। ਚਲੋ ਅੱਜ ਇੱਥੋਂ ਹੀ ਲਿਆਉਂਦੇ ਆ ਫੀਡ ਮੈਡੀਕਲ ਤੋਂ। ਵੀਡੀਓ ਆਪਾਂ ਇੱਥੇ ਮਿਲਿਆ ਆਪਣਾ ਮਿੱਤਰ ਰਾਜੂ, ਤੇ ਰਾਜੂ ਵੀ ਆ ਸੇਵਾ ਸੂਵਾ ਬਹੁਤ ਕਰਦਾ। ਰਾਜੂ ਮੈਨੂੰ ਕਹਿੰਦਾ ਵੀ ਲੋਕ ਕਹਿੰਦੇ ਨੇ ਯਾਰ ਕੁੱਤਿਆਂ ਨੂੰ ਕਿਉਂ ਪਾਉਂਦੇ ਹੋ, ਅਵਾਰਾ ਪਸ਼ੂਆਂ ਦੇ ਟੀਕੇ ਤੂੰ ਕਿਉਂ ਲਾਉਣਾ ਹਨਾ। ਆਹ ਲਈ ਆ ਦੇਖੋ ਇੱਥੋਂ ਹੁਣ। ਕਿਉਂ ਰਾਜੂ, ਕੀ ਕਹਿਣਾ ਤੇਰਾ?
ਮੈਂ ਕਹਿੰਦਾ ਵੀ ਜਿਹੜਾ ਅਵਾਰਾ ਪਸ਼ੂ ਆ ਜਾਂ ਅਵਾਰਾ ਕੁੱਤੇ ਆ, ਪਹਿਲੀ ਗੱਲ ਤਾਂ ਜਿਹੜੇ ਅਵਾਰਾ ਪਸ਼ੂ ਲੋਕ ਛੱਡਦੇ ਆ, ਮੈਂ ਉਹਨਾਂ ਦੇ ਵਿਰੁੱਧ ਆ। ਕਿਉਂਕਿ ਦੁੱਧ ਪੀ ਕੇ ਬਲਦ ਨੂੰ ਵਾਹ ਕੇ 4 ਸਾਲ, 10 ਸਾਲ ਡੰਡੇ ਮਾਰਨ ਖਾਤਰ ਛੱਡਦੇ ਆ। ਨਾਲ ਤਾਂ ਐਕਸੀਡੈਂਟਾਂ ਦਾ ਕਾਰਨ ਬਣਦੇ ਆ। ਉਦੂੰ ਬਿਹਤਰ ਆ ਵੀ ਉਹਨੂੰ ਘਰੇ ਸਾਂਭੋ, ਨਹੀਂ ਸਾਂਭਣਾ ਚਾਹੀਦਾ ਗਊਸ਼ਾਲਾ ਛੱਡੋ, ਪਹਿਲਾ ਹੱਕ ਤਾਂ ਘਰੇ ਸਾਂਭਣ ਦਾ ਤੁਹਾਡਾ।
ਨਹੀਂ ਨਹੀਂ, ਸਾਂਭਣ ਦੀ ਗੱਲ ਤਾਂ ਹੈਗੀ, ਜਿਹੜੇ ਬਾਹਰ ਫਿਰਦੇ ਨੇ, ਜਾਣੀ ਦੀ ਬਿਮਾਰ ਨੇ।
ਬਿਮਾਰ ਆ, ਉਹਨਾਂ ਦਾ ਇਲਾਜ ਮੈਂ ਫ੍ਰੀ ਕਰਦਾ। ਕਿਸੇ ਨੂੰ ਵੀ ਕੋਈ ਬੰਦੇ ਨੂੰ ਲੋੜ ਹੋਵੇ, ਮੇਰਾ ਨੰਬਰ ਹੈਗਾ 99,
ਵੈਰੀ ਜਿਹੜੀ ਆ ਹੁਣ ਆ ਕੁੱਤਾ, ਅੱਛਾ ਨੰਬਰ ਬੋਲ ਦਿਆ ਉਹਦਾ।
ਮੇਰਾ ਨੰਬਰ ਹੈਗਾ 99152 85425। ਕਿਸੇ ਵੀ ਕਿਸੇ ਟਾਈਮ ਕਿਸੇ ਬੰਦੇ ਨੂੰ ਲੋੜ ਹੋਵੇ, ਮੈਨੂੰ ਫੋਨ ਕਰੋ, ਮੈਂ ਫ੍ਰੀ ਖਾਤੇ ਸੇਵਾ ਕਰੂੰਗਾ।
ਇਹ ਡਾਕਟਰ ਰਾਜੂ ਆ ਕਲਾਲ ਮਾਜਰੇ ਤੋਂ, ਪਸ਼ੂਆਂ ਦਾ ਡਾਕਟਰ ਆ, ਕਿਸੇ ਤੋਂ ਇੱਕ ਵੀ ਰੁਪਈਆ ਨਹੀਂ ਲੈਂਦਾ। ਜਿਹੜਾ ਅਵਾਰਾ ਪਸ਼ੂ ਦਾ ਕੋਈ ਬਿਮਾਰ ਹੈ, ਕਿਸੇ ਦਾ ਇਲਾਜ ਕਰਨਾ ਹੈ, ਜੇਕਰ ਤੁਸੀਂ ਕੋਈ ਤੁਹਾਡੇ ਨਿਗਾਹ 'ਚ ਇਦਾਂ ਦਾ ਪਸ਼ੂ ਹੁੰਦਾ ਤਾਂ ਰਾਜੂ ਨਾਲ ਸੰਪਰਕ ਜ਼ਰੂਰ ਕਰ ਲਿਓ। ਲੈ ਇਹ ਵੀ ਇੱਧਰ ਆ ਜਾਓ ਓਏ, ਆ ਜਾਓ। ਇਹ ਵੀ ਦ੍ਰਿਸ਼ ਦੇਖਣ ਵਾਲੀ ਆ, ਦੇਖ ਲਓ ਹਨਾ ਕਿਵੇਂ ਇਹਨਾਂ ਨੂੰ ਅੱਜ ਲੱਗੀ ਵੀ ਆ ਭੁੱਖ, ਤੇ ਇਹਨਾਂ ਨੂੰ ਵੀ ਐਵੇਂ ਹੋਇਆ ਵੀ ਕਿਹੜੇ ਵੇਲੇ ਮਿਲ ਜੇ ਹਨਾ, ਕਿਉਂਕਿ ਰੋਜ਼ ਖਾਂਦੇ ਕਰਕੇ ਨਾ ਇਹਨਾਂ ਨੂੰ ਵੀ ਐਂ ਹੋਇਆ ਵੀ ਕਿਹੜੇ ਵੇਲੇ ਜਿਹੜੀ ਇਹ ਖੁਰਾਕ ਸਾਨੂੰ ਮਿਲ ਜੇ। ਅੱਜ ਡਾਕਟਰ ਮਿਲ ਗਿਆ ਰਾਜੂ ਕਲਾਲ ਮਾਜਰੇ ਵਾਲਾ। ਹਾਂ, ਇਹ ਤਾਂ ਵੱਡੀਆਂ ਆ ਗਈਆਂ, ਅਡਲਟ ਵਾਲੀ ਆ ਗਈ ਅੱਜ। ਆ ਜਾ, ਆ ਜਾ। ਦੇਖ ਲਾ ਮਾਂ ਕਿੰਨਾ ਕਰਦੀ ਆ ਨਾ, ਮਾਂ ਆਪ ਨਹੀਂ ਖਾਣ ਆਉਂਦੀ ਇਹਨਾਂ ਨੂੰ, ਐਵੇਂ ਮੇਰੇ ਪਿੱਲੇ ਹੀ ਖਾ ਜਾਣ।
ਸਰ ਬਹੁਤ।
ਬਹੁਤ ਚਲੋ ਵੀ ਪਾ ਦੇ ਹਨਾ। ਜੇਕਰ ਤੁਸੀਂ ਵੀ ਕਿਸੇ ਰੂਪ ਦੇ ਵਿੱਚ ਨਾ ਕੋਈ ਸੇਵਾ ਕਰਦੇ ਹੋ ਜਾਂ ਦਾਨ ਪੁੰਨ ਕਰਦੇ ਹੋ, ਜ਼ਰੂਰ ਕਰਿਆ ਕਰੋ।